ਉਸਰੇ ਉਤੇ ਝੂਠੇ ਮਖਦਮੇ ਪਾ ਕੇ ਜੁੜ ਜੀ ਲੜਾਈ ਅਗਲੇ ਪਿੰਡ ਕੀਤੇ ਤੇ ਫੇਰ ਖੀਦਲੀ ਪਿੰਡ ਗੇਰ ਦੇ ਵਿੱਚ ਅਫਗਾਨੀਆਂ ਦਾ ਤੇ ਮਛਾ ਅਬਦਲ ਨੀਦਾ ਇਸ ਤਰ੍ਹਾਂ ਬੰਦ ਕਰਤਾ ਤੋ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਕਹੇ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ ਹਿੱਸਾ ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਪਾਨੇ ਸਿੱਧੂ ਨਾਲ ਕੀਤਾ ਬੜੀ ਜ਼ਰਾਦਤ ਚੋਖਰ ਕੇ ਇਹੋ ਜਿਹਾ ਸੱਚਾ-ਸੱਚਾ ਲੀਡਰ ਜਿਹੜਾ ਸਰਕਾਰ ਤੇ ਪੋਲ ਖੋਲ ਰਿਹਾ ਸੀ ਉਸ ਦੇ ਉੱਤੇ ਝੂਠੇ ਮਕਦਮੇ ਪਾ ਕੇ ਕਿ ਪਾਨਾ ਚੈਨਾਂ ਨੂੰ ਖਿੱਚੂਗਾ ਕਿੰਦੀ ਮਾੜੀ ਗੱਲ ਹੈ ਛੋਟੀਆਂ ਛੋਟੀਆਂ ਗਿਨਣਾ ਕਰਕੇ ਉਸ ਦੇ ਉੱਤੇ ਕੇਸ ਕਰਕੇ ਆਮ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਸੀਂ ਕਿੱਥੇ ਫਿਰਦੇ ਹੋ ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਆ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਪਹਿਲਾ ਅਮਰਤਪਾਲ ਸਿੰਘ ਨਸ਼ੇ ਛਡਾਉਂਦਾ ਸੀ ਉਸ ਰੁਕੇ ਲਿਆ ਫੇਰ ਹੁਣ ਸਿੱਧ ਨੂੰ ਥੜ ਲਿਆ ਇਹ ਚੀਜ਼ ਚੱਲ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਧ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਇੰਗਲੈਂਡ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ ਬੋਲੇ ਸਾਲਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜਦੋਂ ਅਮਰਤਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ ਔਰ ਭੁੱਲਿਓ ਨਾ ਮੋਦੀ ਸਾਹਿਬ ਤੁਸੀਂ ਇੱਕ ਨਵੀਂ ਰੈਤ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਇਹ ਚੀਜ਼ ਸਿੱਖਾਂ ਨੇ ਸੈਣੀ ਜੀ ਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਜਮਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਰਲਮੈਂਟ ਦੇ ਵਿੱਚ ਕਰ ਸਕੇ ਜ਼ੋਰ ਦੇ ਨਾਲ ਕਰ ਸਕੇ ਔਰ ਹਿੰਦੂ ਕੋ ਉੱਪਰ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਨਿੱਜਰ ਨੂੰ ਹਰਨੋ ਰਿਤਪੁਤਮਨ ਸਿੰਘ ਮਲਕ ਨੂੰ ਸੁਖਦੋਸ ਸਿੰਘ ਨੂੰ ਅਫਤਾਰ ਸਿੰਘ ਖੰਡੇ ਨੂੰ ਪਰਮਨ ਪਰਮਜੀਤ ਸਿੰਘ ਪੰਜਵਾਰ ਨੂੰ ਰੋਡੇ ਨੂੰ ਹਰਿਆਣਾ ਦੇ ਵਿੱਚ ਦੀਪ ਸਿੱਧੂ ਨੂੰ ਪੰਜਾਬ ਦੇ ਵਿੱਚ ਮੂਸੇਵਾਲਾ ਨੂੰ ਮਾਰਿਆ ਤੇ ਸ਼ਹੀਦ ਕੀਤਾ ਅਸੀਂ ਇਸ ਗਰੀ ਨੂੰ ਬਰਦਾਸ਼ਤ ਨਹੀਂ ਕਰਦੇ ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ

ਮੈਂ ਆਸ ਕਰਦਾ ਹਾਂ ਕਿ ਇਹਨਾਂ ਸਾਰਿਆਂ ਨੂੰ ਇਹਨਾਂ ਸਾਰਿਆਂ ਨੂੰ ਲੋਟਾ ਮੀਸ ਕੁਮਾਰ ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਹੈ ਪੋਸਟਰ ਉੱਤੇ ਵੀ ਇਹਨਾਂ ਨੂੰ ਖਿੱਚਣ ਦਾ ਦੋਸ਼ ਲਾਇਆ ਮੇਰਾ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਫੜਨਾ ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋ ਜੇ ਗਲਤ ਕੰਮ ਨਾ ਛੱਡਿਆ ਫਿਰ ਮੈਂ ਆਪ ਨੂੰ ਬੇਜ਼ੀ ਕਰ ਦਾਂ ਕਿ ਅੱਪਣੇ ਤੂਰੀ ਪਹੁੰਚਣਾ ਜਿਹੜਾ ਵਜੇ ਤੂਰੀ ਪਹੁੰਚ ਕੇ ਆਪਾਂ ਇਹੋ ਜਿਹਾ ਕੱਟ ਕਰਨਾ ਹੈ ਜਿਹੜਾ ਭਗਵੰਤ ਜੀ ਨੂੰ ਪਤਾ ਲੱਗ ਗਏ ਕਿ ਇਹ ਗਲਤ ਕੰਮ ਕਰਦੇ ਆ ਤੇ ਸਿੱਧੂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਗ੍ਰਫਤਾਰ ਕਰਕੇ ਜਿਹਨਾਂ ਦੇ ਵਿੱਚ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹੈ ਵਰਲਡ ਜੀ ਦੀ ਕਾ ਖਾਲਸਾ ਵਰਲਡ ਜੀ ਦੀ ਫਤਿਹ ਦੂਜੀ ਲੜਾਈ